ਰਿਹਾ, ਕੀ ਹੋਇਆ?
ਉਹੀ ਆ ਜਿਹੜੀ ਆ ਵੀਡੀਓ ਚੱਲੀ, ਥੋੜਾ ਸਾਡੇ ਪੰਜਾਬ ਵਾਲਿਆਂ ਨੂੰ ਵੀ ਪਤਾ ਲੱਗੇ, ਜਿਹੜੀ ਤੁਸੀਂ ਮੂਸੇ ਵਾਲੇ, ਉਹ ਤਾਂ ਮੈਨੂੰ ਮੇਰੇ ਪਿੱਛੇ ਤਾਂ ਦੋ ਤਿੰਨ ਦਿਨ ਹੋ ਗਏ ਵੀਰ ਭਰਾ ਪਿਓ ਆ, ਕਹਿੰਦੇ ਤੁਹਾਨਾ ਭੱਟੀ ਗੱਲ ਕਰਦਾ, ਮਾੜਾ ਜਿਹਾ ਪੁੱਛ ਕੇ ਦੱਸੋ ਪਤਾ ਲੱਗੇ। ਹੁਣ ਅੱਠ ਨੌ ਸੌ ਬੰਦਾ ਬੈਠਾ, ਸਾਰੇ ਹੀ ਪੁੱਛਣ ਡਏ ਆ, ਜੇ ਦੱਸ ਸਕਦੇ ਥੋੜਾ ਆਈਡੀਆ ਜਿਹਾ ਦੇ ਦਿਓ ਵੀ ਕੀ ਇਸ਼ੂ ਆ।
ਮੈਂ ਅਗਰ ਸਾਰਾ ਕੁਝ ਇੱਥੇ ਦੱਸ ਵੀ ਦਿਆਂ ਨਾ ਕਿ ਫਲਾਣੇ ਫਲਾਣੇ ਤੁਹਾਡੇ ਪੋਲੀਟੀਸ਼ੀਅਨ ਇਹਨਾਂ ਚੀਜ਼ਾਂ ਦੇ ਵਿੱਚ ਨੇ, ਤੁਸੀਂ ਫੇਰ ਵੀ ਕੁਝ ਵੀ ਉਦਾਂ ਦਾ ਨਹੀਂ ਕਰ ਸਕਦੇ ਹੋ, ਕਿਉਂਕਿ ਤੁਹਾਡੇ ਆਪਣੇ ਘਰ ਦੇ ਵਿੱਚੋਂ ਕਾਲੀਆਂ ਭੇਡਾਂ ਉਹਨਾਂ ਦੀਆਂ ਰਲੀਆਂ ਹੋਈਆਂ ਨੇ, ਨਾਲ ਰਲੀਆਂ ਹੋਈਆਂ ਨੇ।
ਹਾਂ, ਹੂੰ ਓਕੇ।
ਪਹਿਲੀ ਗੱਲ ਇਹ ਆ, ਤੇ ਦੂਸਰੀ ਗੱਲ ਇਹ ਆ ਕਿ ਤੁਹਾਡੇ ਜਦੋਂ ਪੋਲਿਟੀ ਉਹਦੀ ਸਿਕਿਉਰਿਟੀ ਹਟਾਈ ਗਈ ਸੀ, ਅਸੀਂ ਤਾਂ ਪਾਕਿਸਤਾਨ ਵਾਲੇ ਆ ਨਾ, ਸਾਨੂੰ ਤੇ ਨਹੀਂ ਪਤਾ, ਜਦੋਂ ਉਹਦੀ ਸਿਕਿਉਰਿਟੀ ਹਟਾਈ ਗਈ ਸੀ ਤੇ ਕਿਹਨਾਂ ਨੇ ਨਿਊਜ਼ਾਂ ਲਾਈਆਂ ਸਨ ਕਿ ਉਹਦੀ ਸਿਕਿਉਰਿਟੀ ਹਟਾ ਦਿੱਤੀ ਹੈ ਤੇ ਸਾਰਾ ਕੁਝ।
ਇੱਕ ਸਕਿੰਟ, ਇੱਕ ਸਕਿੰਟ, ਇੱਕ ਸਕਿੰਟ ਬਾਈ, ਸਭ ਨੂੰ ਬੇਨਤੀ ਆ ਸਕਰੀਨ ਰਿਕਾਰਡਿੰਗ ਕਰ ਲਓ ਤੇ ਗਾਂਹ ਦੀ ਗਾਂਹ ਗਰੁੱਪਾਂ 'ਚ ਮੈਂ ਵੀ।